ਪ੍ਰਧਾਨ ਬਾਰ ਐਸੋਸੀਏਸ਼ਨ ਬਰਨਾਲਾ। ਅੱਜ ਸਾਡੀ ਬਾਰ ਐਸੋਸੀਏਸ਼ਨ ਦੀ ਨਵੀਂ ਟੀਮ ਦੀ ਚੋਣ ਹੋਈ, ਜਿਸ ਦੇ ਵਿੱਚ ਇਕਬਾਲ ਗਿੱਲ ਨੂੰ 132 ਵੋਟਾਂ, ਨਵੀਨ ਕੁਮਾਰ ਨੂੰ 104 ਵੋਟਾਂ, ਪੰਕਜ ਕੁਮਾਰ ਨੂੰ 260 ਵੋਟਾਂ। ਪੰਕਜ ਕੁਮਾਰ 128 ਵੋਟਾਂ ਨਾਲ ਫਰਕ ਨਾਲ ਜੇਤੂ ਰਿਹਾ। ਅਤੇ ਇਸੇ ਤਰ੍ਹਾਂ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਹੋਈ, ਜਿਹਦੇ ਵਿੱਚ ਦੋ ਉਮੀਦਵਾਰ ਸਨ, ਜੰਟਾ ਸਿੰਘ ਭੁੱਲਰ ਤੇ ਤਲਵਿੰਦਰ ਸਿੰਘ ਮਸਾਉਣ। ਇਸ ਦੇ ਵਿੱਚ ਤਲਵਿੰਦਰ ਸਿੰਘ ਮਸਾਉਣ ਨੂੰ 295 ਵੋਟਾਂ ਪਈਆਂ ਅਤੇ ਜੰਟਾ ਸਿੰਘ ਭੁੱਲਰ ਨੂੰ 200 ਵੋਟ ਪਈ। ਤਲਵਿੰਦਰ ਸਿੰਘ ਮਸਾਉਣ 95 ਵੋਟਾਂ ਨਾਲ ਜੇਤੂ ਰਿਹਾ। ਅਤੇ ਇਸੇ ਤਰ੍ਹਾਂ ਸੈਕਟਰੀ ਦੀ ਚੋਣ ਹੋਈ, ਜਿਸ ਵਿੱਚ ਕਰਨਵੀਰ ਸਿੰਘ ਮਾਨ ਅਤੇ ਸੰਦੀਪ ਕੁਮਾਰ ਮੈਦਾਨ ਵਿੱਚ ਸਨ। ਕਰਨਵੀਰ ਮਾਨ ਨੂੰ 313 ਵੋਟਾਂ ਅਤੇ ਸੰਦੀਪ ਕੁਮਾਰ ਨੂੰ 180 ਵੋਟਾਂ। ਕਰਨਵੀਰ 133 ਵੋਟਾਂ ਨਾਲ ਜੇਤੂ ਰਿਹਾ। ਇਸੇ ਤਰ੍ਹਾਂ ਜੁਆਇੰਟ ਸੈਕਟਰੀ ਦੀ ਚੋਣ ਲੜ ਰਹੇ ਸਰਬਜੀਤ ਕੌਰ ਅਤੇ ਜਾਦਵ ਸ਼ਰਮਾ ਜੀ, ਇਹਦੇ ਵਿੱਚ ਜਾਦਵ ਸ਼ਰਮਾ ਨੂੰ 259 ਵੋਟਾਂ ਤੇ ਸਰਬਜੀਤ ਕੌਰ ਨੂੰ 235 ਵੋਟਾਂ। ਇਸ ਵਿੱਚ ਜਾਦਵ ਸ਼ਰਮਾ 24 ਵੋਟਾਂ ਨਾਲ ਜੇਤੂ ਕਰਾਰ ਹੋਇਆ। ਇਹ ਜਿੱਤੇ ਆ। ਮੈਂ ਸਾਰੇ ਟੀਮ ਨੂੰ ਆਪਦੀ ਤਹਿ ਦਿਲੋਂ ਵਧਾਈ ਦਿੰਦਾ ਅਤੇ ਸਾਡੀ ਇਲੈਕਸ਼ਨ ਕਮੇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੈਂ ਪ੍ਰਮਾਤਮਾ ਤੋਂ ਆਸ ਕਰਦਾ ਇਹ ਵੀ ਵਕੀਲਾਂ ਦੀ ਭਲਾਈ ਦੇ ਲਈ ਸਾਲ ਭਰ ਵਿੱਚ ਬਹੁਤ ਚੰਗੇ ਕੰਮ ਕਰਨਗੇ। ਕੁੱਲ 539 ਵੋਟਾਂ ਸੀ, ਜਿਹਦੇ ਵਿੱਚੋਂ 496 ਵੋਟਾਂ ਪੋਲ ਹੋਈਆਂ।
ਮੈਂ ਐਡਵੋਕੇਟ ਪੰਕਜ ਬਾਂਸਲ, ਪ੍ਰਧਾਨ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਰਨਾਲਾ, ਸਭ ਤੋਂ ਪਹਿਲਾਂ ਆਪਣੇ ਬਾਰ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਮੁੜ ਭਰੋਸਾ ਜਤਾਇਆ ਹੈਗਾ ਤੇ ਮੁੜ ਚੌਥੀ ਵਾਰ ਇਸ ਬਾਰ ਦਾ ਪ੍ਰਧਾਨ ਵਜੋਂ ਨਿਯੁਕਤ ਕੀਤਾ ਗਾ। ਤੇ ਮੈਂ ਨਾਲ ਸਾਰੇ ਬਾਰ ਮੈਂਬਰਾਂ ਨੂੰ ਇਹ ਭਰੋਸਾ ਵੀ ਦਿਲਾਨਾ ਕਿ ਮੈਂ ਉਹਨਾਂ ਦਾ ਭਰੋਸਾ ਕਦੇ ਵੀ ਟੁੱਟਣ ਨਹੀਂ ਦਊਂਗਾ। ਜਿਵੇਂ ਮੈਨੇ ਪਹਿਲਾਂ ਆਪਣੀ ਟਰਮ 'ਚ ਸਾਰੇ ਕੰਮ ਕੀਤੇ ਨੇ ਬਾਰ ਦੇ ਲਈ, ਉਵੇਂ ਵਾਪਸ ਮੈਂ ਹਰ ਇੱਕ ਵਕੀਲ ਲਈ ਉਹਨਾਂ ਦੇ ਸੁੱਖ ਦੁੱਖ 'ਚ ਬਰਾਬਰ ਖੜਾ ਰਹੂੰਗਾ ਤੇ ਇੱਕ ਇਸ ਬਾਰ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਹੀ ਅੱਗੇ ਚਲਾਵਾਂਗੇ। ਮੈਨੂੰ ਅੱਜ ਚੌਥੀ ਵਾਰ ਪ੍ਰਧਾਨ ਬਣੇ ਤੇ ਖੁਸ਼ੀ ਬਹੁਤ ਹੋ ਰਹੀ ਹੈ, ਬਟ ਸਾਡੇ ਯਾਰ ਦੀ, ਦੀਪੂ ਭੱਟੇ ਦੀ ਅੱਜ ਬਹੁਤ ਕਮੀ ਮਹਿਸੂਸ ਹੋ ਰਹੀ ਹੈ। ਸਾਡੀ ਖੁਸ਼ੀ ਦਾ ਇੱਕ ਹਿੱਸਾ ਸੀਗਾ ਜੋ ਉਸ ਦੇ ਬਿਨਾਂ ਸਾਨੂੰ ਜਿੱਤ ਅਧੂਰੀ ਲੱਗ ਰਹੀ ਹੈ। ਉਹਨੂੰ ਮੈਂ ਆਪਣੀ ਇਹ ਜਿੱਤ ਉਸ ਨੂੰ ਸਮਰਪਿਤ ਕਰ ਦਾਂਗਾ।